ਆਮ ਆਦਮੀ ਪਾਰਟੀ ਦੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਨੇ ਆਪਣੇ ਲਈ ਸੁਰੱਖਿਆ ਲੈਣ ਲਈ Facebook ਤੇ ਲੋਕਾਂ ਦੇ ਕੋਲੋਂ ਰਾਏ ਮੰਗੀ ਹੈ। ਮਾਨ ਨੇ ਆਪਣੇ Facebook ਅਕਾਊਂਟ ਤੇ ਆਪਣੇ ਚਾਹਣ ਵਾਲਿਆਂ ਤੇ ਆਮ ਲੋਕਾਂ ਦੇ ਕੋਲੋਂ ਪੁੱਛਿਆ ਹੈ ਕਿ ਕੀ ਉਹਨਾਂ ਨੂੰ ਪੁਲਿਸ ਸੁਰੱਖਿਆ ਲੈਣੀ ਚਾਹੀਦੀ ਹੈ ਜਾਂ ਨਹੀਂ। ਭਗਵੰਤ ਮਾਨ ਨੇ ਇਹ ਫੈਸਲਾ ਸ਼ਾਇਦ ਅਰਵਿੰਦ ਕੇਜਰੀਵਾਲ ਦੀ ਲੋਕਾਂ ਕੋਲੋਂ ਰਾਏ ਲੈਣ ਦੀ ਨੀਤੀ ਦੇ ਤਹਿਤ ਹੀ ਲਿਆ ਹੈ। ਹੁਣ ਤੱਕ ਲੋਕਾਂ ਦੇ ਵੱਲੋਂ ਭਗਵੰਤ ਮਾਨ ਦੇ ਅਕਾਊਂਟ ਤੇ ਦਿੱਤੀ ਗਈ ਨਿੱਜੀ ਰਾਏ ਦੇ ਤਹਿਤ ਜ਼ਿਆਦਾਤਰ ਲੋਕਾਂ ਨੇ ਭਗਵੰਤ ਮਾਨ ਨੂੰ ਸੁਰੱਖਿਆ ਲੈਣ ਦੇ ਲਈ ਹਾਂ ਹੀ ਕਹੀ ਹੈ। ਪਰ ਇਸ ਦੇ ਉਲਟ ਕੁਝ ਦਿਨ ਪਹਿਲਾਂ ਪੰਜਾਬ ਦੇ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਜਦੋਂ ਲੋਕਾਂ ਕੋਲੋਂ ਸਰਕਾਰ ਦੀ ਕਾਰਗੁਜ਼ਾਰੀ ਸੰਬੰਧੀ ਰਾਏ ਮੰਗੀ ਸੀ ਤਾਂ ਜ਼ਿਆਦਾਤਰ ਲੋਕਾਂ ਦੀ ਰਾਏ ਨਕਾਰਾਤਮਕ ਹੀ ਦੇਖੀ ਸੀ, ਜਦਕਿ ਭਗਵੰਤ ਮਾਨ ਨੂੰ ਲੋਕਾਂ ਦਾ ਹਾਂ ਪੱਖੀ ਰਵੱਈਆ ਕਾਫੀ ਹੱਦ ਤੱਕ ਮਿਲਿਆ। ਹਾਲਾਂਕਿ ਕੁਝ ਦੇਰ ਪਹਿਲਾਂ ਭਗਵੰਤ ਮਾਨ ਦੇ ਨਾਲ ਫੋਨ ਲਾਈਨ ਤੇ ਗੱਲ ਕੀਤੀ ਗਈ ਸੀ ਤਾਂ ਉਹ ਕੁਝ ਭੜਕਦੇ ਦਿਖਾਈ ਦਿੱਤੇ। ਸ਼ਾਇਦ ਉਹਨਾਂ ਨੂੰ ਖੁਦ ਨੂੰ ਇਹ ਲੱਗ ਰਿਹਾ ਕਿ ਲੋਕਾਂ ਤੋਂ ਮੰਗੀ ਰਾਏ ਉਹਨਾਂ ਦੇ ਲਈ ਬੁਰੀ ਸਾਬਿਤ ਨਾ ਹੋ ਜਾਏ, ਇਸ ਲਈ ਉਹ ਕੁਝ ਭੜਕਦੇ ਦਿਖਾਈ ਵੀ ਦਿੱਤੇ, ਪਰ ਲੋਕਾਂ ਦਾ ਰਵੱਈਆ ਕਾਫੀ ਚੰਗਾ ਮਿਲ ਰਿਹਾ ਭਗਵੰਤ ਮਾਨ ਨੂੰ। ਭਗਵੰਤ ਮਾਨ ਨੇ ਜਿਸ ਤਰ੍ਹਾਂ ਲੋਕਾਂ ਤੋਂ ਰਾਏ ਮੰਗੀ ਹੈ ਕਿ ਉਹ ਸੁਰੱਖਿਆ ਲੈਣ ਜਾਂ ਨਾ ਲੈਣ, ਤਾਂ ਉਹਨਾਂ ਨੂੰ ਕਾਫੀ ਚੰਗਾ ਹੁੰਗਾਰਾ ਲੋਕਾਂ ਦੇ ਵੱਲੋਂ ਮਿਲ ਰਿਹਾ ਹੈ।